ਅੱਜ ਰਾਮਨੌਮੀ ਦੀਆਂ ਧੁੰਮਾਂ ਸਾਰੇ ਨਕੋਦਰ ਸ਼ਹਿਰ ਦੇ ਵਿੱਚ ਪੈ ਰਹੀਆਂ। ਇਸ ਮੌਕੇ ਤੇ ਵਿਕਾਸ ਥਾਪਰ ਜੀ ਇਹਨਾਂ ਵੱਲੋਂ ਖੀਰ ਦਾ ਲੰਗਰ ਲਗਾਇਆ ਗਿਆ ਵਾ, ਜਿਹੜਾ ਵਿਕਾਸ ਥਾਪਰ ਜੀ ਤੇ ਉਹਨਾਂ ਦੇ ਸਾਰੇ ਸਾਥੀਆਂ ਵੱਲੋਂ ਖੀਰ ਦਾ ਲੰਗਰ ਲਗਾਇਆ ਗਿਆ ਆ। ਦੇਵੀ ਤਲਾਬ ਮੰਦਿਰ ਦੇ ਬਾਹਰ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਅ, ਗੱਲਬਾਤ ਕਰ ਲੈਂਦੇ ਹਾਂ। ਸਰ, ਸਭ ਤੋਂ ਪਹਿਲੇ ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ ਢਿੰਗਰਾ ਸਾਹਿਬ, ਸਵਾਗਤ ਹੈ ਤੁਹਾਡਾ।
ਅੱਜ ਰਾਮਨੌਮੀ ਆ, ਕੀ ਕਹਿਣਾ ਚਾਹੋਗੇ ਅੱਜ ਕੇ ਅੱਜ ਦੇ ਮੌਕੇ?
ਸਾਰਿਆਂ ਨੂੰ ਮੁਬਾਰਕਾਂ ਜੀ ਰਾਮਨੌਮੀ ਦੀਆਂ ਬਹੁਤ ਬਹੁਤ।
ਕੀ ਸੇਵਾ, ਸਾਹਮਣੇ ਦੇਖਿਓ ਜੀ, ਕੀ ਸੇਵਾ ਕਰ ਰਹੇ ਹੋ ਅੱਜ ਤੁਸੀਂ?
ਸੇਵਾ ਖੀਰ ਦਾ ਲੰਗਰ ਜੀ।
ਖੀਰ ਦਾ ਲੰਗਰ ਲਾ ਰਹੇ ਹੋ।
ਹਾਂਜੀ।
ਕਿਹਨਾਂ ਕਿਹਨਾਂ ਵੱਲੋਂ? ਆਪਣੇ ਵੱਲੋਂ?
ਆ ਸਾਰੀ ਫੈਮਿਲੀ ਆਪਣੀ, ਹਾਂਜੀ।
ਸਾਰੇ ਸੰਗਤ, ਸਾਰੇ ਸੰਗਤ ਦੇ ਨਾਲ ਜੀ।
ਆਹ ਲਾਲਾ ਜੀ ਖੜੇ ਆ, ਸੋਨੂ ਜੀ, ਆ ਨੀਨਾ ਭਾ ਖੜੇ ਆ, ਹਰਸ਼ ਕੁਮਾਰ ਆ, ਬੱਚੇ ਰਲ ਮਿਲ ਕੇ ਕਰਦੇ ਆ।
ਹਾਂ, ਅੱਛਾ ਜੀ, ਸਾਰੇ ਬੱਚਿਆਂ ਦੇ ਨਾਲ।
ਹਾਂਜੀ ਹਾਂਜੀ।
ਹਾਂ, ਬਹੁਤ ਬਹੁਤ ਸ਼ੁਕਰੀਆ ਜੀ। ਹਾਂਜੀ, ਕੀ ਨਾਂ ਜੀ ਤੁਹਾਡਾ? ਨਾਮ ਬੋਲਿਓ ਜੀ।
ਨੀਨਾ ਭਾ
ਮੇਰਾ ਚੰਦਰ ਭੂਸ਼ਣ।
ਜੀ, ਤੁਹਾਡਾ ਜੀ?
ਹਰਸ਼ ਕੁਮਾਰ ਜੀ।
ਹਰਸ਼ ਕੁਮਾਰ ਜੀ, ਕਿਸ ਤਰ੍ਹਾਂ ਅੱਜ ਰਾਮਨੌਮੀ ਦੇ ਸ਼ੁਭ ਮੌਕੇ ਤੇ
ਪਹਿਲੋਂ ਤਾਂ ਸਾਰੇ ਨਕੋਦਰ ਨਿਵਾਸੀਆਂ ਨੂੰ ਰਾਮਨੌਮੀ ਦੀ ਜੈ ਸ਼੍ਰੀ ਰਾਮ। ਤੇ ਇਹ ਤਾਂ ਇੱਕ ਰਾਮ ਜੀ ਦਾ ਸੰਦੇਸ਼ ਹੈ ਵੀ ਸਾਰਿਆਂ ਦੇ ਪਿਆਰ ਵੰਡਣਾ ਆਪਾਂ, ਤੇ ਪਿਆਰ ਹੀ ਵੰਡ ਰਹੇ ਆ ਤੁਹਾਡੇ ਸਹਿਯੋਗ ਦੇ ਨਾਲ।
ਪ੍ਰਸ਼ਾਦ ਦੇ ਰਹੇ ਹੋ?
ਹਾਂਜੀ।
ਉਧਰ ਲਾਲਾ ਜੀ।
ਕੀ ਨਾਂ ਜੀ?
ਅਨਿਲ ਗੁਪਤਾ ਜੀ।
ਗੁਪਤਾ ਜੀ, ਅੱਜ ਖੀਰ ਦਾ ਪ੍ਰਸ਼ਾਦ ਦੇ ਰਹੇ ਹੋ ਰਾਮਨੌਮੀ ਦੇ।
ਹਾਂਜੀ ਹਾਂਜੀ, ਇਹ ਪ੍ਰਭੂ ਰਾਮ ਜੀ ਦਾ ਪ੍ਰਸ਼ਾਦ ਆ ਜੀ।
ਜੀ, ਬਹੁਤ ਬਹੁਤ ਸ਼ੁਕਰੀਆ।
ਹਾਂਜੀ।
ਤਾਂ ਬਹੁਤ ਬਹੁਤ ਸ਼ੁਕਰੀਆ ਜੀ। ਅ, ਤਸਵੀਰਾਂ ਤੁਹਾਨੂੰ ਦੇਵੀ ਤਲਾਬ ਮੰਦਿਰ ਤੋਂ ਬਾਹਰ ਤੋਂ ਦਿਖਾ ਰਹੇ ਹਾਂ। ਰਾਮਨੌਮੀ ਦੇ ਸ਼ੁਭ ਮੌਕੇ ਤੇ ਸਾਡੇ ਵਿਕਾਸ ਥਾਪਰ ਜੀ, ਸਾਡੇ ਪੁਰਾਣੇ ਯਾਰ, ਪੁਰਾਣੇ ਫਰੈਂਡ ਸਾਡੇ, ਉਹਨਾਂ ਦੇ ਨਾਲ ਉਹਨਾਂ ਦਾ ਪੂਰਾ ਪਰਿਵਾਰ, ਉਹਨਾਂ ਦੇ ਦੋਸਤ, ਉਹਨਾਂ ਵੱਲੋਂ ਖੀਰ ਦਾ ਲੰਗਰ ਲਗਾਇਆ ਗਿਆ ਵਾ। ਪ੍ਰਭੂ ਕਰੇ ਇਹਨਾਂ ਦੇ ਇਸੇ ਤਰ੍ਹਾਂ ਹੀ ਮਿਹਰ ਭਰਿਆ ਹੱਥ ਰੱਖੇ ਪ੍ਰਭੂ ਸ਼੍ਰੀ ਰਾਮ ਜੀ ਤੇ ਇਦਾਂ ਹੀ ਇਹ ਲੰਗਰ ਲਾਉਂਦੇ ਰਹਿਣ। ਕੈਮਰਾਮੈਨ ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ, Ekta Lehar News, Nakodar.